ਮਿੱਤਰ ਪਿਆਰਿਓ, ਆ ਤੁਹਾਨੂੰ ਵੀਡੀਓ ਦਿਖਾਉਣੇ ਆ। ਡਰਾਮੇਬਾਜ਼ੀ ਨੰਗੀ ਹੋ ਗਈ ਤੇ ਜਲੂਸ ਨਿਕਲ ਗਿਆ। ਪਾਸਟਰ ਬਜਿੰਦਰ ਜਿਹੜਾ ਬਾਹਰ ਬੜੀਆਂ ਚਮਤਕਾਰਾਂ ਤੇ ਸ਼ਕਤੀਆਂ ਦੀਆਂ ਡਰਾਮੇਬਾਜ਼ੀਆਂ ਕਰਦਾ ਸੀ, ਜੱਜ ਦੇ ਸਾਹਮਣੇ ਅਦਾਲਤ ਦੇ ਵਿੱਚ ਵੀ ਡਰਾਮੇਬਾਜ਼ੀ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਡਰਾਮਾ ਨੰਗਾ ਹੋ ਗਿਆ, ਡਰਾਮਾ ਨਹੀਂ ਚੱਲਿਆ ਤੇ ਜੱਜ ਸਾਹਿਬ ਨੇ, ਅਦਾਲਤ ਨੇ ਉਮਰ ਭਰ ਦੇ ਲਈ ਇਸ ਨੂੰ ਜੇਲ੍ਹ ਦੇ ਵਿੱਚ ਤੁੰਨ ਦਿੱਤਾ। ਹੁਣ ਇਹ ਉਹੀ ਪਾਸਟਰ ਬਜਿੰਦਰ ਹੈ ਜਿਹੜਾ ਜਦੋਂ ਬਾਹਰ ਹੁੰਦਾ ਸੀ ਤਾਂ ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਵੀਡੀਓ, ਇਹ ਲੋਕਾਂ ਨੂੰ ਕਹਿੰਦਾ ਸੀ ਕਿ ਚਮਤਕਾਰੀ ਸ਼ਕਤੀ ਆ ਮੇਰੇ 'ਚ, ਤੇ ਚਮਤਕਾਰੀ ਸ਼ਕਤੀਆਂ ਦੇ ਨਾਲ ਫਾਇਰ ਫਾਇਰ ਕਰਕੇ ਤੇ ਕਿਸੇ ਨੂੰ ਕਹਿ ਦਿੰਦਾ ਸੀ ਤੇਰੀ ਮੈਂ ਜੇਲ੍ਹ ਦੀ ਸਜ਼ਾ ਜਿਹੜੀ ਖਤਮ ਕਰਾਤੀ, ਕਿਸੇ ਨੂੰ ਕਹਿ ਦਿੰਦਾ ਸੀ ਇਹਦੀਆਂ ਲੱਤਾਂ ਮੈਂ ਠੀਕ ਕਰਤੀਆਂ, ਕਿਸੇ ਦਾ ਕੈਂਸਰ ਠੀਕ ਕਰਨ ਦਾ ਦਾਅਵਾ ਕਰ ਦਿੰਦਾ ਸੀ। ਮਤਲਬ ਉਹ ਵੱਡੀਆਂ ਵੱਡੀਆਂ ਚੀਜ਼ਾਂ ਚਮਤਕਾਰੀ ਫਾਇਰ ਫਾਇਰ ਨਾਲ ਠੀਕ ਕਰਨ ਦੀ ਗੱਲ ਕਰਦਾ ਸੀਗਾ, ਜਿਹੜੀਆਂ ਹੈਰਾਨੀਜਨਕ ਡਰਾਮੇਬਾਜ਼ੀ ਸਾਬਤ ਹੁੰਦੀਆਂ ਸੀਗੀਆਂ। ਤੇ ਹੁਣ ਅਦਾਲਤ ਦੇ ਵਿੱਚ ਇਹਨੇ ਕੀ ਕੀਤਾ ਉਹ ਮੈਂ ਤੁਹਾਨੂੰ ਬਾਅਦ ਚ ਦੱਸਦਾ। ਪਹਿਲਾਂ ਆ ਇੱਕ ਨਿੱਕੀ ਜੀ ਵੀਡੀਓ ਵੇਖ ਲਓ ਇਹਦੀ ਪਹਿਲਾਂ ਵਾਲੀ, ਜਦੋਂ ਇਹ ਜਿਹੜੇ ਇਹਦੇ ਕੋਲ ਲੋਕ ਆਉਂਦੇ ਸੀ ਵਿਚਾਰੇ ਭੋਲੇ ਭਾਲੇ, ਮੈਂ ਸਤਿਕਾਰ ਕਰਦਾ ਸਾਰੇ ਧਾਰਮਿਕ ਭਾਈਚਾਰਿਆਂ ਦਾ, ਬਹੁਤ ਸਤਿਕਾਰ ਕਰਦਾ, ਤੇ ਭੋਲੇ ਭਾਲੇ ਲੋਕ ਆਉਂਦੇ ਸੀ ਤੇ ਇਹ ਕਿਵੇਂ ਬੁੱਧੂ ਬਣਾਉਂਦਾ ਸੀ। ਕਹਿੰਦਾ ਸੀ ਇੱਕ ਔਰਤ ਨੂੰ ਕੀ ਕਹਿ ਰਿਹਾ ਆ, ਪਹਿਲਾਂ ਦੇਖਿਓ ਤੇ ਬਾਅਦ ਚ ਤੁਹਾਨੂੰ ਮੈਂ ਅਗਲੀ ਡਰਾਮੇਬਾਜ਼ੀ ਅਦਾਲਤ ਵਾਲੀ ਦੱਸਣੀ ਹੈ। ਉਹਨੂੰ ਕਹਿ ਰਿਹਾ ਕਿ ਤੇਰਾ ਪਤੀ ਜਿਹੜਾ ਜੇਲ੍ਹ 'ਚ ਹੈ, ਲੈ ਮੈਂ ਉਹਨੂੰ ਆਜ਼ਾਦ ਕਰਤਾ, ਉਹਨੇ ਜੋ ਮਰਜ਼ੀ ਕੀਤਾ ਲੈ ਮੈਂ ਆਜ਼ਾਦ ਕਰਤਾ। ਆ ਮਾੜਾ ਜਿਹਾ ਦੇਖੋ।
जो जेल में है वो आजाद हो रहा है। कौन है जेल में?
यस, मेरे हस्बैंड।
आजाद हो गया वो। गुड न्यूज मिल रही है आपको।
Thank you पापा।
होली स्पिरिट। कोई कहे इसकी जमानत नहीं हो सकती, ये बुक्की में फंस गया है, ये स्मैक में फंस गया है, इसके बाद बड़ी हीरोइन पकड़ी गई है, बड़ा कुछ पकड़ा गया है, क्या पकड़ा गया, मर्डर कर दिया, कुछ कर दिया, क्या मर्डर, बंदा मार दिया, खत्म, उसको बोल चार भी मार तो भी तू आजाद हो गया, जा।
Murder, yes. यस, यस।
ਹੁਣ ਗੱਲ ਕੱਲੇ ਪਾਸਟਰ ਬਜਿੰਦਰ ਦੀ ਨਹੀਂ, ਹਰ ਧਰਮ ਦੇ ਵਿੱਚ ਹਰ ਥਾਂ ਤੇ ਇਹੋ ਜਿਹੇ ਕੁਝ ਪਖੰਡੀ ਹੁੰਦੇ ਨੇ ਜਿਹੜੇ ਸਾਡੇ ਭੋਲੇ ਭਾਲੇ ਲੋਕਾਂ ਨੂੰ ਐਦਾਂ ਹੀ ਬੇਵਕੂਫ ਬਣਾਉਂਦੇ ਨੇ। ਹੁਣ ਬੰਦਾ ਇਹਨੂੰ ਪੁੱਛੇ ਵੀ ਅਦਾਲਤ ਦੇ ਵਿੱਚ ਜੱਜ ਦੇ ਸਾਹਮਣੇ ਤੇਰਾ ਇਹ ਚਮਤਕਾਰ ਕਿਉਂ ਨਹੀਂ ਚੱਲਿਆ? ਹੂੰ ਲੋਕਾਂ ਦੇ ਤਾਂ ਤੂੰ ਆਜ਼ਾਦ ਕਰਾਉਂਦਾ ਸੀ ਜੇਲ੍ਹ ਚੋਂ, ਤੂੰ ਕਹਿੰਦਾ ਸੀ ਭੁੱਕੀ ਵੇਚੀ ਭਾਵੇਂ ਸਮੈਕ ਵੇਚੀ ਭਾਵੇਂ ਕਤਲ ਕੀਤਾ ਲਓ ਮੈਂ ਆਜ਼ਾਦ ਕਰਤਾ, ਹੂੰ ਤੇ ਆਪ ਤੂੰ ਆਜ਼ਾਦ ਹੋ ਨਹੀਂ ਸਕਿਆ, ਲੈ ਹੁਣ ਹੋ ਕੇ ਵਿਖਾ ਆਪਦੀ ਚਮਤਕਾਰੀ ਸ਼ਕਤੀ ਨਾਲ ਆਜ਼ਾਦ। ਅਸੀਂ ਖੁਦ ਤੇਰੇ ਚਰਨ ਧੋ ਕੇ ਪੀ ਲਾਂਗੇ, ਤੂੰ ਖੁਦ ਆਜ਼ਾਦ ਹੋ ਕੇ ਦਿਖਾ। ਹੁਣ ਅਦਾਲਤ ਦੇ ਵਿੱਚ ਇਹਨੇ ਕੀ ਚਮਤਕਾਰ ਕਰਨ ਦੀ ਕੋਸ਼ਿਸ਼ ਕੀਤੀ? ਜਦੋਂ ਜੱਜ ਸਾਹਿਬ ਨੇ ਜਿਹੜੀ ਇਹਨੇ ਕਰਤੂਤ ਸਾਬਤ ਹੋਈ ਹੈ ਇਹਦੀ ਅਦਾਲਤ 'ਚ ਵੀ ਜਿਹੜੀਆਂ ਭੈਣਾਂ ਬੀਬੀਆਂ ਆਉਂਦੀਆਂ ਸੀ, ਜ਼ਬਰਦਸਤੀ ਧੱਕਾ ਉਹਨਾਂ ਦੇ ਨਾਲ ਕਰਨਾ, ਇਹ ਬਹੁਤ ਵੱਡਾ ਮਹਾਪਾਪ ਵੀ ਹੈ ਤੇ ਇਹ ਬਹੁਤ ਵੱਡਾ ਗੁਨਾਹ ਤਾਂ ਕੀਤਾ। ਤੇ ਫਿਰ ਜਦੋਂ ਜੱਜ ਸਾਹਿਬ ਨੇ ਉਮਰ ਕੈਦ ਦੀ ਸਜ਼ਾ ਸੁਣਾਈ, ਫਿਰ ਹੋਰ ਤੇ ਕੋਈ ਚਮਤਕਾਰ ਇਹਨੂੰ ਨਹੀਂ ਸੁੱਝਿਆ ਵੀ ਮੈਂ ਛੁਰਲ ਹੋ ਜਾਂ ਇੱਥੋਂ ਜਾਂ ਮੈਂ ਗਾਇਬ ਹੋ ਜਾਂ। ਫਿਰ ਇਹੀ ਚਮਤਕਾਰ ਸੁੱਝਿਆ, ਉੱਥੇ ਫਿਰ ਰੋਣ ਬਹਿ ਗਿਆ, ਵੇਖੋ ਜੀ ਮੇਰੇ ਬੱਚੇ ਛੋਟੇ ਨੇ, ਮੇਰੀ ਲੱਤਾਂ ਦੇ ਵਿੱਚ ਰਾੜ ਪਿਆ ਹੋਇਆ, ਮੇਰੇ ਤੇ ਰਹਿਮ ਕਰੋ। ਫਿਰ ਉਹ ਜੱਜ ਨੂੰ ਮਿੰਨਤਾਂ ਕਰਦਾ ਰਿਹਾ ਇਹ ਜਿਹੜਾ ਪਾਸਟਰ ਬਜਿੰਦਰ ਹੈ। ਹੁਣ ਉੱਥੇ ਚਮਤਕਾਰੀ ਸ਼ਕਤੀ ਕਿੱਧਰ ਗਈ ਬਈ? ਮੈਂ ਫੇਰ ਕਹਿ ਦਿਆਂ, ਈਸਾਈ ਭਾਈਚਾਰੇ ਦਾ ਮੈਂ ਸਤਿਕਾਰ ਕਰਦਾ, ਸਾਰੇ ਭਾਈਚਾਰਿਆਂ ਦਾ ਸਤਿਕਾਰ ਕਰਦਾ, ਸਿਰ ਅੱਖਾਂ ਤੇ ਆ, ਪਰ ਹਰ ਧਰਮ ਦੇ ਵਿੱਚ ਕੁਝ ਝੂਠੇ ਪਖੰਡੀ ਔਰ ਲੋਕਾਂ ਨੂੰ ਬੁੱਧੂ ਬਣਾਉਣ ਵਾਲੇ ਹੁੰਦੇ ਨੇ। ਮੈਂ ਕਹਿੰਦਾ ਕੋਈ ਵੀ ਅੱਜ ਦੇ ਦੌਰ 'ਤੇ ਜੇ ਤੁਹਾਨੂੰ ਇਹ ਕਹਿੰਦਾ ਕਿ ਮੈਂ ਚਮਤਕਾਰ ਕਰਕੇ ਮੈਂ ਤੁਹਾਡੀ ਬਿਮਾਰੀ ਠੀਕ ਕਰ ਦੂੰਗਾ, ਮੈਂ ਤੁਹਾਡਾ ਆਹ ਫਾਇਦਾ ਕਰ ਦੂੰ, ਉਹ ਕਰ ਦੂੰ, ਸਭ ਝੂਠ ਹੈ, ਕੂੜ ਹੈ, ਉਹਨਾਂ ਦੇ ਮਗਰ ਨਾ ਲੱਗੋ। ਇਹ ਜਿੰਨੇ ਪਖੰਡੀ ਨੇ ਜਿਹੜੇ ਲੋਕਾਂ ਦੀਆਂ ਬਿਮਾਰੀਆਂ ਤੇ ਸਮੱਸਿਆਵਾਂ ਠੀਕ ਕਰਦੇ ਨੇ, ਜੇ ਇਹਨਾਂ ਦੇ ਆਪਦੇ ਘਰ 'ਚ ਕੋਈ ਬਿਮਾਰ ਹੋ ਜੇ ਤੇ ਇਹ ਫਿਰ ਨਹੀਂ ਉਹ ਸ਼ਕਤੀਆਂ ਵਰਤਦੇ ਹੁੰਦੇ, ਇਹ ਡਾਕਟਰ ਕੋਲ ਜਾਂਦੇ ਨੇ। ਜੇ ਆਪਦੇ ਘਰੇ ਕੋਈ ਇਹਨਾਂ ਤੇ ਕੇਸ ਪੈ ਜੇ, ਫਿਰ ਇਹ ਆਪਦੀਆਂ ਕਰਾਮਾਤਾਂ ਨਾਲ ਕੋਈ ਵੀ ਨਹੀਂ ਠੀਕ ਕਰਦਾ, ਫਿਰ ਇਹ ਵਕੀਲਾਂ ਕੋਲ, ਵੱਡੇ ਵੱਡੇ ਵਕੀਲਾਂ ਕੋਲ ਗੇੜੇ ਕੱਢਦੇ ਨੇ। ਜੇਕਰ ਇਹਨਾਂ ਦੇ ਆਪਦੇ ਘਰੇ ਕੋਈ ਹੋਰ ਦਿੱਕਤ ਆ ਜੇ ਤਾਂ ਸਮੱਸਿਆਵਾਂ ਦੇ ਹੱਲ ਲੱਭਦੇ ਨੇ ਜਿਵੇਂ ਲੱਭਣੇ ਚਾਹੀਦੇ ਨੇ, ਤੇ ਲੋਕਾਂ ਨੂੰ ਐਦਾਂ ਮੂਰਖ ਬਣਾਉਂਦੇ ਨੇ। ਦੇਖੋ, ਵਿਗਿਆਨ ਦਾ ਯੁੱਗ ਹੈ, ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਕਿਸੇ ਵੀ ਅੰਧ ਵਿਸ਼ਵਾਸੀ ਤਰੀਕੇ ਦੇ ਨਾਲ ਕੋਈ ਚੀਜ਼ ਇੱਕ ਗਿੱਠ ਵੀ ਇੱਥੋਂ ਹਿਲਾ ਕੇ ਉੱਥੇ ਨਹੀਂ ਕੀਤੀ ਜਾ ਸਕਦੀ, ਉਹ ਉੱਥੇ ਹੀ ਪਈ ਰਹੂਗੀ। ਇੱਕ ਟਾਈਮ ਵੇਖਣ ਵਾਲਾ ਟਾਈਮ ਪੀਸ ਹੁੰਦਾ ਨਾ, ਕਲੌਕ, ਉਹਦੇ ਚੋਂ ਪੰਜਾਂ ਰੁਪਈਆਂ ਦਾ ਸੈੱਲ ਕੱਢ ਦਈਏ ਤੇ ਉਹ ਸੈੱਲ ਤੋਂ ਬਾਅਦ ਨਹੀਂ ਚੱਲ ਸਕਦਾ। ਸੈੱਲ ਤੋਂ ਬਿਨਾਂ ਭਾਵੇਂ ਜ਼ੋਰ ਲਾ ਲਓ, ਲੱਖਾਂ ਜ਼ੋਰ ਲਾ ਲਓ, ਉਹਨੇ ਸੈੱਲ ਤੋਂ ਬਿਨਾਂ ਨਹੀਂ ਚੱਲਣਾ। ਉਹਦੇ 'ਚ ਸੈੱਲ ਪਾ ਦੋਗੇ ਤੇ ਭਾਵੇਂ ਜਿੰਨੇ ਮਰਜ਼ੀ ਪਖੰਡੀ ਉੱਥੇ ਕਹੀ ਜਾਣ ਮੈਂ ਚੱਲਣ ਨਹੀਂ ਦੇਣਾ, ਉਹਨੇ ਚੱਲ ਹੀ ਪੈਣਾ। ਤੁਹਾਡੇ ਹੱਥ ਦੇ ਵਿੱਚ ਮੋਬਾਈਲ ਫੋਨ ਆ ਨਾ, ਉਹਦੀ ਬੈਟਰੀ ਕੱਢ ਦਿਓ, ਕੋਈ ਉਹਨੂੰ ਉਹਦੇ ਤੋਂ ਗੱਲ ਨਹੀਂ ਕਰਵਾ ਸਕਦਾ, ਭਾਵੇਂ ਕਿੱਡਾ ਵੀ ਕੋਈ ਬਣਿਆ ਫਿਰਦਾ ਮੇਰੇ 'ਚ ਸ਼ਕਤੀਆਂ ਨੇ ਇਹ ਹੈ, ਪਰ ਉਹਦੇ 'ਚ ਬੈਟਰੀ ਪਾ ਦਿਓ ਤੇ ਉਹਦੇ ਤੇ ਗੱਲ ਹੋ ਹੀ ਜਾਣੀ ਜੇ ਟਾਵਰ ਹੋਇਆ ਨੇੜੇ ਤਾਂ।
ਸੋ ਬੇਵਕੂਫ ਲੋਕਾਂ ਨੂੰ ਬਣਾਇਆ ਜਾਂਦਾ ਹੈ। ਸਾਡੀ ਭੋਲੀ ਭਾਲੀ ਜਨਤਾ ਇਹਨੂੰ ਚੇਤਨ ਇੱਥੋਂ ਦੀਆਂ ਸਰਕਾਰਾਂ ਨੇ, ਸਿਸਟਮ ਨੇ ਨਹੀਂ ਹੋਣ ਦਿੱਤਾ। ਆਪਾਂ ਕਹਿੰਦੇ ਆ ਕਿ ਪੜ੍ਹੀ ਲਿਖੀ ਜਨਤਾ, ਵੇਖੋ ਇੱਕ ਪੜ੍ਹਾਈ ਉਹ ਆ ਜਿਹੜੀ ਦਿਮਾਗ ਖੋਲਦੀ ਆ, ਜਿਹੜੀ ਸੋਚਣ ਲਾਉਂਦੀ ਆ, ਜਿਹੜੀ ਬੰਦੇ ਦੀ ਸੋਚ ਨੂੰ ਵਿਗਿਆਨਕ ਬਣਾਉਂਦੀ ਆ, ਜਿਹੜੀ ਅੰਧ ਵਿਸ਼ਵਾਸਾਂ ਚੋਂ ਕੱਢ ਸਕਦੀ ਆ। ਪਰ ਜਿਹੋ ਜਿਹਾ ਐਜੂਕੇਸ਼ਨ ਸਿਸਟਮ ਸਾਡਾ, ਪੜ੍ਹਾਈ ਦਾ ਸਿਸਟਮ ਸਾਡਾ, ਇਹ ਬੰਦੇ ਨੂੰ ਸਿਆਣਾ ਸੁਣਾ ਨਹੀਂ ਕਰਦਾ। ਇਹ ਤਾਂ ਲਾਈ ਲੱਗ ਉਸੇ ਤਰ੍ਹਾਂ ਹੀ ਰਹਿਣ ਦਿੰਦਾ, ਰੱਟੇ ਰੁੱਟੇ ਮਾਰ ਕੇ ਭਾਵੇਂ ਕਈ ਵੱਡੇ ਵੱਡੇ ਅਹੁਦਿਆਂ ਤੇ ਵੀ ਲੱਗ ਜਾਂਦੇ ਨੇ, ਪਰ ਉਹ ਧਾਗੇ ਤਵੀਤਾਂ ਚੋਂ, ਨਿੱਕੇ ਨਿੱਕੇ ਵਹਿਮਾਂ ਭਰਮਾਂ, ਦਿਨ ਵਾਰਾਂ ਦੇ ਵਹਿਮਾਂ ਭਰਮਾਂ, ਨਿੱਕੀਆਂ ਨਿੱਕੀਆਂ ਚੀਜ਼ਾਂ ਚੋਂ ਹੀ ਸਾਰੀ ਉਮਰ ਨਿਕਲ ਨਹੀਂ ਪਾਉਂਦੇ। ਤਾਂ ਇਹਦਾ ਮਤਲਬ ਇਹ ਆ ਕਿ ਰੱਟੇ ਮਾਰ ਕੇ ਡਿਗਰੀਆਂ ਜਿੰਨੀਆਂ ਮਰਜ਼ੀ ਕਰ ਲਈਆਂ, ਪਰ ਸਿਆਣੇ ਨਹੀਂ ਹੋਏ। ਹੁਣ ਇਹੋ ਜਿਹੇ ਬੜੇ ਨੇ, ਜਿਹੜਾ ਆਸਾਰਾਮ ਜੇਲ੍ਹ 'ਚ ਹੈ, ਜਿਹਨੂੰ ਉਹਦੇ ਚੇਲੇ ਚੇਲੀਆਂ ਜਿਹੜੇ ਆ ਲਾਈ ਲੱਗ ਮਗਰ ਲੱਗੇ ਹੁੰਦੇ ਲੱਖਾਂ ਦੀ ਗਿਣਤੀ 'ਚ, ਉਹਨੂੰ ਬਾਪੂ ਆਸਾਰਾਮ ਕਹਿੰਦੇ ਆ। ਉਹਨੂੰ ਨੌ ਦਸ ਸਾਲ ਹੋ ਗਏ ਹੁਣ ਤੱਕ। ਉਹਨੇ ਵੀ ਕੁੜੀਆਂ ਦੇ ਨਾਲ ਧੱਕੇਸ਼ਾਹੀ ਜ਼ਬਰਦਸਤੀ ਕੀਤੀ ਸੀ। ਉਸ ਕੇਸ 'ਚ ਦਸ ਸਾਲ ਹੋ ਗਏ ਉਹਨੂੰ ਜੇਲ੍ਹ ਦੇ ਵਿੱਚ। ਅਜੇ ਵੀ ਲਾਈ ਲੱਗ ਇਹੀ ਆਖੀ ਜਾਂਦੇ ਨੇ, ਸਾਡਾ ਬਾਪੂ ਜੀ, ਸਾਡਾ ਬਾਪੂ ਜੀ। ਲਾਈ ਲੱਗ ਤਾਂ ਉਹ ਕਹਿੰਦੇ ਆ ਨਜ਼ਰ ਦਾ ਆਪਰੇਸ਼ਨ ਹੋ ਸਕਦਾ, ਪਰ ਨਜ਼ਰੀਏ ਦਾ ਨਹੀਂ ਹੋ ਸਕਦਾ ਜੇ ਕਿਸੇ ਦਾ ਨਜ਼ਰੀਆ ਗਲਤ ਹੈ। ਦੇਖੋ ਇਸੇ ਤਰ੍ਹਾਂ ਸਰਸੇ ਵਾਲਾ, ਉਹਦੇ ਮਗਰ ਬੜੇ ਲੋਕ ਲੱਗੇ ਹੋਏ ਨੇ ਅੱਜ ਵੀ। ਉਹਦੇ ਉੱਪਰ ਵੀ ਉਹਦੀਆਂ ਚੇਲੀਆਂ ਕੁੜੀਆਂ ਨੇ ਦੋਸ਼ ਲਾਏ, ਜਿਹੜੀਆਂ ਉਹਨੂੰ ਪਿਤਾ ਜੀ ਕਹਿੰਦੀਆਂ ਸੀ, ਉਹਨਾਂ ਨੇ ਦੋਸ਼ ਲਾਏ ਵੀ ਸਾਨੂੰ ਇਹਨੇ ਉੱਥੇ ਸੱਦ ਕੇ ਤੇ ਸਾਡੇ ਨਾਲ ਐਦਾਂ ਐਦਾਂ ਕਰਕੇ ਧੱਕੇਸ਼ਾਹੀਆਂ ਗਲਤ ਕੀਤਾ ਸਾਡੇ ਨਾਲ। ਜੱਜ ਨੇ ਸਾਰੇ ਸਬੂਤ ਵੇਖ ਕੇ ਤੇ ਫਿਰ ਉਹਨੂੰ ਦੋਹਰੀ ਉਮਰ ਕੈਦ ਦੀ ਸਜ਼ਾ ਦਿੱਤੀ ਹੋਈ ਹੈ। ਤੇ ਪਰ ਅਜੇ ਵੀ ਜਿਹੜੇ ਲੱਗੇ ਆ ਪਿੱਛੇ ਉਹ ਲੱਗੇ ਹੋਏ ਨੇ। ਹੁਣ ਤੁਸੀਂ ਆ ਜਾਓ, ਇੱਕ ਉਹ ਹੈਗਾ ਸੰਤ ਰਾਮਪਾਲ, ਸੰਤ ਸ਼ਬਦ ਨੂੰ ਵੀ ਇਹਨਾਂ ਲੋਕਾਂ ਨੇ ਬਦਨਾਮ ਕੀਤਾ, ਉਹ ਵੀ ਜੇਲ੍ਹ 'ਚ ਆ। ਕਿੰਨੇ ਹੀ ਹੋਰ ਨੇ, ਉਹ ਜਿਹੜਾ ਨਰੈਣ ਸਵਾਮੀ, ਉਹ ਜਿਹੜਾ ਆਸਾਰਾਮ ਦੇ ਨਾਲ ਹੀ ਹੁੰਦਾ ਸੀ, ਤਾਂ ਉਹ ਵੀ ਜੇਲ੍ਹ 'ਚ ਆ। ਉਹ ਵੀ ਕੁੜੀਆਂ ਨਾਲ, ਔਰਤਾਂ ਨਾਲ ਧੱਕੇਸ਼ਾਹੀ ਕਰਨ ਦੇ ਵਿਰੋਧ 'ਚ ਹੈ। ਦੇਖੋ ਅੰਧ ਸ਼ਰਧਾ ਜਿਹੜੀ ਆ ਬਹੁਤ ਮਾੜੀ ਆ। ਮੇਰੀ ਗੱਲ ਗੌਰ ਨਾਲ ਸੁਣੋ, ਮੈਂ ਪੁੱਛਣਾ ਚਾਹਣਾ ਇਹ ਇਹਦੇ ਤੋਂ, ਇਹ ਜਿਹੜਾ ਬਜਿੰਦਰ ਹੈ, ਇਹਦੇ ਤੋਂ ਕਿਉਂ ਨਹੀਂ ਚੱਲੀਆਂ ਸ਼ਕਤੀਆਂ ਉਦੋਂ ਜਦੋਂ ਜੱਜ ਸਾਹਿਬ ਇਹਨੂੰ ਸਜ਼ਾ ਸੁਣਾ ਰਹੇ ਸੀਗੇ? ਔਰ ਜਿਹੜੀ ਉਹ ਪੀੜਤ ਔਰਤ ਆ, ਉਹ ਕਹਿੰਦੀ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਪੱਚੀ ਤੱਕ ਮੈਂ ਲੜਾਈ ਲੜੀ ਆ, ਬੜੀ ਔਖੀ ਲੜਾਈ ਲੜੀ ਆ, ਉਮੀਦ ਖਤਮ ਹੋ ਗਈ ਸੀ ਮੈਂ, ਪਰ ਫਿਰ ਵੀ ਅਦਾਲਤ 'ਚ ਵਿਸ਼ਵਾਸ ਰੱਖ ਕੇ ਲੜਾਈ ਲੜਦੀ ਰਹੀ ਆ, ਆਖਰ ਅਦਾਲਤ ਨੇ ਮੈਨੂੰ ਇਨਸਾਫ ਦਿੱਤਾ। ਪਰ ਉਹ ਕਹਿੰਦੀ ਹੁਣ ਜਿਹੜੇ ਪਿੱਛ ਲੱਗ ਨੇ ਉਹ ਅਜੇ ਵੀ ਮੈਨੂੰ ਧਮਕੀਆਂ ਦੇ ਰਹੇ ਨੇ। ਉਹ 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 ਕਹਿੰਦੀ ਮੈਨੂੰ ਸੁਰੱਖਿਆ ਚਾਹੀਦੀ ਆ, ਮੈਨੂੰ ਮਾਰ ਸਕਦੇ ਨੇ, ਮੈਨੂੰ ਖਤਮ ਕਰ ਸਕਦੇ ਨੇ। ਤੁਸੀਂ ਹੁਣ ਦੱਸੋ ਕੀ ਇਲਾਜ ਹੈ ਲਾਈ ਲੱਗ ਲੋਕਾਂ ਦਾ? ਹੁਣ ਵੇਖੋ ਮੈਂ ਇੱਕ ਬੇਨਤੀ ਕਰਾਂ, ਜਿਹੜਾ ਜਿਹੜੇ ਵੀ ਧਾਰਮਿਕ ਫਿਰਕੇ ਨਾਲ ਜੁੜਿਆ ਠੀਕ ਹੈ, ਸਤਿਕਾਰ ਕਰਦੇ ਹਾਂ, ਪਰ ਅਸਲ 'ਚ ਆਪਣੀ ਇੱਕ ਪ੍ਰੋਬਲਮ ਇਹ ਆ ਵੀ ਜਿਹੜੇ ਅੰਧ ਵਿਸ਼ਵਾਸ ਦਾ ਦੂਜੇ ਧਾਰਮਿਕ ਫਿਰਕੇ 'ਚ ਹੁੰਦੇ ਨੇ, ਉਹਨਾਂ ਨੂੰ ਤਾਂ ਅਸੀਂ ਗਲਤ ਕਹਿ ਲੈਂਦੇ ਆ, ਪਰ ਜਿਹੜੇ ਆਪਦੇ ਧਾਰਮਿਕ ਫਿਰਕੇ 'ਚ ਹੁੰਦੇ ਨੇ ਉਸੇ ਤਰ੍ਹਾਂ ਦੇ ਅੰਧ ਵਿਸ਼ਵਾਸ, ਉਹਨਾਂ ਬਾਰੇ ਅਸੀਂ ਸੋਚਦੇ ਹੀ ਨਹੀਂ। ਸੇਮ ਤਰ੍ਹਾਂ ਦੇ ਅੰਧ ਵਿਸ਼ਵਾਸ ਤੇ ਵਹਿਮ ਭਰਮ ਹਰ ਇੱਕ ਫਿਰਕੇ ਦੇ ਵਿੱਚ ਵੇਖਣ ਨੂੰ ਮਿਲਦੇ ਨੇ, ਪਰ ਅਸੀਂ ਦੂਜਿਆਂ ਵਾਰੀ ਤਾਂ ਕਹਿੰਦੇ ਹਾਂ ਅੰਧ ਵਿਸ਼ਵਾਸ ਆ, ਇਹ ਹੈ ਉਹ ਹੈ, ਆਪਦੇ ਵਾਰੀ ਅਸੀਂ ਚੁੱਪ ਕਰ ਜਾਂਦੇ ਹਾਂ। ਹੁਣ ਵੇਖੋ, ਬਹੁਤ ਸਾਰੇ ਹਰ ਧਰਮ ਦੇ ਵਿੱਚ, ਹਰ ਫਿਰਕੇ ਦੇ ਵਿੱਚ ਇਹੋ ਜਿਹੇ ਲੋਕ ਨੇ ਜਿਹੜੇ ਇਸ ਤਰ੍ਹਾਂ ਦੇ ਅੰਧ ਵਿਸ਼ਵਾਸ ਫੈਲਾਉਂਦੇ ਨੇ। ਹੁਣ ਹਰ ਇੱਕ ਫਿਰਕੇ ਦੇ ਵਿੱਚ ਤੁਸੀਂ ਦੇਖੋ, ਇਹ ਬਿਮਾਰੀਆਂ ਚਮਤਕਾਰਾਂ ਨਾਲ ਠੀਕ ਕਰਨ ਦੇ ਜਾਂ ਫਲਾਣੀ ਥਾਂ ਤੇ ਕੋਈ ਐਦਾਂ ਕਰਕੇ ਆਹ ਓੜ ਪੋੜ ਕਰਕੇ ਨਹਾ ਕੇ ਜਾਂ ਕਿਸੇ ਤਰੀਕੇ ਨਾਲ ਬਿਮਾਰੀਆਂ, ਰੋਗ, ਸਮੱਸਿਆਵਾਂ ਠੀਕ ਕਰਨ ਦੇ ਦਾਅਵੇ ਕੀਤੇ ਜਾਂਦੇ ਨੇ। ਪਰ ਜਦੋਂ ਕੋਈ ਦੂਜੇ ਧਰਮ ਵਾਲਾ ਕਰਦਾ, ਉਦੋਂ ਤਾਂ ਬੰਦਾ ਕਹਿ ਦਿੰਦਾ ਇਹ ਗਲਤ ਆ, ਇਹ ਕਿਵੇਂ ਹੋ ਸਕਦਾ। ਜਦੋਂ ਉਹੀ ਗੱਲ ਆਪਦੇ ਫਿਰਕੇ 'ਚ ਕਿਤੇ ਨਜ਼ਰ ਆਵੇ, ਉਦੋਂ ਬੰਦਾ ਚੁੱਪ ਕਰ ਜਾਂਦਾ, ਉਦੋਂ ਕਹਿੰਦਾ ਨਹੀਂ ਐ ਤੇ ਹੋ ਸਕਦਾ, ਐਵੇਂ ਤਾਂ ਹੋ ਸਕਦਾ। ਫਿਰ ਦੱਸੋ ਅਸੀਂ ਸੱਚ ਤੱਕ ਪਹੁੰਚਾਂਗੇ ਕਿਵੇਂ? ਦੇਖੋ, ਮੈਨੂੰ ਲੱਗਦਾ ਹਰ ਇੱਕ ਅੰਧ ਵਿਸ਼ਵਾਸ ਦਾ ਖਾਤਮਾ ਇਸ ਟਾਈਮ ਜ਼ਰੂਰੀ ਹੈ। ਵੇਖੋ, ਆਪਣੇ ਘਰ ਦੇ ਨੇੜੇ ਕਿੰਨਾ ਵੀ ਵੱਡਾ ਕੋਈ ਧਾਰਮਿਕ ਸਥਾਨ ਹੋਵੇ, ਜੇ ਆਪਣੇ ਘਰ ਦਾ ਜੀ ਬਿਮਾਰ ਹੋ ਜੇ, ਆਪਾਂ ਨੂੰ ਸਭ ਨੂੰ ਇਹ ਚੰਗਾ ਭਲਾ ਪਤਾ ਵੀ ਭਾਵੇਂ ਹਸਪੀਟਲ ਉੱਥੋਂ ਪੱਚੀ ਕਿਲੋਮੀਟਰ ਹੋਵੇ ਤੇ ਜਿੱਥੇ ਅਸੀਂ ਜਿਹਨੂੰ ਮੰਨਦੇ ਹਾਂ ਉਹ ਭਲਾ ਪੰਜ ਸੌ ਮੀਟਰ ਤੇ ਹੋਵੇ, ਪਰ ਅਸੀਂ ਆਪਣਾ ਮਰੀਜ਼ ਬਿਮਾਰ ਉੱਥੇ ਹਸਪਤਾਲ ਲੈ ਕੇ ਜਾਂਦੇ ਹਾਂ ਪੱਚੀ, ਤੀਹ, ਚਾਲੀ ਕਿਲੋਮੀਟਰ, ਕਿਉਂਕਿ ਸਾਨੂੰ ਇਹ ਪਤਾ ਹੈ ਵੀ ਠੀਕ ਅਸੀਂ ਉੱਥੇ ਜਾ ਕੇ ਹੋਣਾ ਹੈ, ਡਾਕਟਰਸ ਨੇ ਸਾਨੂੰ ਠੀਕ ਕਰਨਾ ਹੈ, ਡਾਕਟਰਾਂ ਦੇ ਇਲਾਜ ਨੇ ਸਾਨੂੰ ਠੀਕ ਕਰਨਾ ਹੈ। ਮੈਂ ਬੇਨਤੀ ਕਰਾਂ, ਅੰਧ ਵਿਸ਼ਵਾਸ ਨੇ ਅੱਜ ਤੱਕ ਸਾਡਾ ਬੇੜਾ ਬਹੁਤ ਗਰਕ ਕੀਤਾ, ਸਾਡੇ ਸਮਾਜ ਨੂੰ ਬਹੁਤ ਪਿੱਛੇ ਰੱਖਿਆ, ਸਾਡਾ ਨਜ਼ਰੀਆ, ਸਾਡੀ ਸੋਚ, ਸਾਡੀ ਮਾਨਸਿਕਤਾ ਸੁਧਰਨ ਨਹੀਂ ਦਿੱਤੀ। ਇਸੇ ਕਰਕੇ ਅਸੀਂ ਦੁਨੀਆ ਦੇ ਕਈ ਦੇਸ਼ਾਂ ਨਾਲੋਂ ਦੋ ਸੌ, ਢਾਈ ਸੌ, ਤਿੰਨ ਸੌ ਸਾਲਾਂ ਤੱਕ ਪਿੱਛੇ ਹਾਂ। ਅੱਜ ਵੀ ਜਦੋਂ ਅਸੀਂ ਮੁੱਖ ਖੋਜਾਂ ਦੀ ਗੱਲ ਕਰਦੇ ਹਾਂ, ਜਿਹੜੀਆਂ ਮੁੱਖ ਚੀਜ਼ਾਂ ਬਣੀਆਂ ਨੇ, ਤਾਂ ਉਹਨਾਂ ਖੋਜਾਂ ਦੇ ਵਿੱਚ ਸਾਡੇ ਦੇਸ਼ ਦੇ ਲੋਕਾਂ ਦਾ ਨਾਂ ਵੇਖਣ ਨੂੰ ਨਹੀਂ ਮਿਲਦਾ। ਸੂਈ ਤੋਂ ਲੈ ਕੇ ਹੈਲੀਕਾਪਟਰ ਤੇ ਕੰਪਿਊਟਰ ਤੱਕ ਜਿੰਨੀਆਂ ਮੇਨ ਮੇਨ ਚੀਜ਼ਾਂ ਬਣੀਆਂ, ਖੋਜਾਂ ਹੋਈਆਂ, ਉਹਨਾਂ ਦੇ ਵਿੱਚ ਨੜਿਨਵੇਂ ਫੀਸਦੀ ਨਾਂ ਅੰਗਰੇਜ਼ਾਂ ਦੇ ਨੇ। ਸਾਡਾ ਨਾਂ, ਜਿਵੇਂ ਕਿ ਮੇਰਾ ਨਾਂ ਬਖਸ਼ੀਸ਼ ਸਿੰਘ ਹੈ, ਸਾਡਾ ਨਾਂ ਬਖਸ਼ੀਸ਼ ਸਿੰਘ, ਫਲਾਣਾ ਕੁਮਾਰ, ਫਲਾਣਾ ਦਾਸ, ਫਲਾਣਾ ਰਾਮ, ਇਦਾਂ ਦੇ ਨੇ। ਜਦੋਂ ਅਸੀਂ ਵਿਗਿਆਨੀਆਂ ਦੇ ਨਾਂ ਪੜ੍ਹਦੇ ਹਾਂ, ਖੋਜਾਂ ਕਰਨ ਵਾਲਿਆਂ ਦੇ ਪੜ੍ਹਦੇ ਹਾਂ, ਤਾਂ ਇਹ ਨਾਂ ਸਾਨੂੰ ਵੇਖਣ ਨੂੰ ਬਹੁਤ ਘੱਟ ਮਿਲਦੇ ਨੇ ਪੜ੍ਹਨ ਨੂੰ। ਕਿਉਂ? ਕਿਉਂਕਿ ਅਸੀਂ ਸਾਡੀ ਸੋਚ ਹੀ ਸਦੀਆਂ ਤੋਂ ਖੋਜਾਂ ਕਰਨ ਵਾਲੇ ਪਾਸੇ ਰਹੀ ਨਹੀਂ।
ਦੁਨੀਆ ਦੇ ਵਿੱਚ ਸੂਈ ਵਾਲਟਰ ਹੰਟਰ ਨੇ ਬਣਾਈ ਸੀ ਤੇ ਰਾਈਟ ਬ੍ਰਦਰਜ਼ ਨੇ ਹਵਾਈ ਜਹਾਜ਼ ਬਣਾਇਆ। ਜਿਹੜਾ ਕੰਪਿਊਟਰ ਦੀ ਖੋਜ ਤੱਕ ਤੁਸੀਂ ਦੇਖੋ, ਸਾਡੇ ਵਾਲਿਆਂ ਦੇ ਨਾਂ ਵਿੱਚ ਜ਼ਿਕਰ 'ਚ ਨਹੀਂ ਆਉਂਦੇ। ਸੜਕਾਂ ਬਣਾਉਣ ਦੀ ਕਾਢ ਮੈਕੇਡਮ ਟੈਲਫੋਰਡ ਨੇ ਕੀਤੀ, ਕਲਵੀਨੇਟਰ ਨੇ ਫਰਿੱਜ ਬਣਾਈ, ਜਾਨ ਐਲਬੇਰਡ ਨੇ ਟੈਲੀ ਟੈਲੀਵਿਜ਼ਨ ਬਣਾਇਆ ਸੀ, ਮਾਰਕੋਨੀ ਨੇ ਵਾਇਰਲੈਸ ਬਣਾਈ ਸੀ, ਗ੍ਰਾਮ ਬੈਲ ਨੇ ਫੋਨ ਬਣਾਇਆ ਸੀ, ਐਡੀਸਨ ਨੇ ਬਲਬ ਦੀ ਕਾਢ ਕੱਢੀ ਸੀ, ਵਿਟਨੇ ਨੇ ਤੇ ਪਾਵਰਲੂਮ ਨੇ ਪਹਿਲੀ ਕੱਪੜੇ ਬਣਾਉਣ ਵਾਲੀ ਮਸ਼ੀਨ ਬਣਾਈ ਸੀ। ਤੁਸੀਂ ਵੇਖੋ, ਦਿਨ ਰਾਤ ਕਾਢਾਂ ਦੇ ਨਾਂ ਬੋਲੀ ਚੱਲੋ, ਜਿੰਨੀਆਂ ਚੀਜ਼ਾਂ ਬਣੀਆਂ ਨੇ, ਤਾਂ ਸਾਡੇ ਨਾਂ ਨਹੀਂ ਆਉਣਗੇ ਵਿੱਚ। ਕਿਉਂ? ਕਿਉਂਕਿ ਸਾਡਾ ਨਜ਼ਰੀਆ ਅੰਧ ਵਿਸ਼ਵਾਸੀ ਹੈ। ਖੋਜਾਂ ਉਹੀਓ ਕਰ ਸਕਦੇ ਨੇ ਜਿਹੜੇ ਜਿਨ੍ਹਾਂ ਦਾ ਨਜ਼ਰੀਆ ਵਿਗਿਆਨਕ ਹੈ, ਸਾਇੰਟੀਫਿਕ ਹੈ, ਅੰਧ ਵਿਸ਼ਵਾਸੀ ਨਹੀਂ। ਸਾਡੇ ਵਿੱਚੋਂ ਜਿਹੜੇ ਬੰਦੇ ਵਿਗਿਆਨਕ ਨਜ਼ਰੀਏ ਦੇ ਵਿਗਿਆਨੀ ਬਣੇ, ਸਾਡੇ ਦੇਸ਼ 'ਚ ਉਹਨਾਂ ਦੀ ਕਦਰ ਬਹੁਤ ਘੱਟ ਹੋਈ ਹੈ। ਉਹਨਾਂ ਨੂੰ ਬਾਹਰਲੇ ਦੇਸ਼ਾਂ 'ਚ ਸੁਨੀਤਾ ਵਿਲੀਅਮ ਜਾਂ ਉਹ ਜਿਹੜੀ ਆਪਣੀ ਪੁਲਾੜ ਦੇ ਵਿੱਚ ਧੀ ਇੱਕ ਉਹਦੀ ਮੌਤ ਹੋਈ ਸੀ ਜਿਹੜੀ ਆਪਣੀ ਕਲਪਨਾ ਚਾਵਲਾ, ਉਹ ਸਾਰਿਆਂ ਨੂੰ ਅਮਰੀਕਾ ਜਾਣਾ ਪਿਆ। ਇੱਥੇ ਤਾਂ ਵਿਗਿਆਨਕ ਨਜ਼ਰੀਏ ਦੀ ਕਦਰ ਹੀ ਬਹੁਤ ਘੱਟ ਹੈ, ਤਰਕ ਦੀ ਕਦਰ ਹੀ ਬਹੁਤ ਘੱਟ ਹੈ। ਇੱਥੇ ਤਾਂ ਚਾਹੇ ਕੋਈ ਅਨਪੜ੍ਹ ਬਿਲਕੁਲ ਕਮਲਾ ਬੰਦਾ ਹੋਵੇ, ਉਹ ਲੈਚੀਆਂ ਬਣਾ ਬਣਾ ਦਿੰਦਾ ਹੋਵੇ ਅੰਧ ਵਿੱਚ, ਉਹਨੂੰ ਕਹਿਣਗੇ ਸਿਆਣਾ, ਅਸੀਂ ਸਿਆਣੇ ਕੋਲ ਚੱਲੇ ਹਾਂ। ਤੇ ਉਸੇ ਹੀ ਪਿੰਡ ਦੇ ਵਿੱਚ ਭਾਵੇਂ ਕੋਈ ਪੀ ਐਚ ਡੀ ਕਰਕੇ ਐਡੀ ਵੱਡੀ ਪੜ੍ਹਾਈ ਕਰਕੇ ਬੈਠਾ ਹੋਵੇ, ਉਹਨੂੰ ਨਹੀਂ ਸਿਆਣਾ ਕਹਿਣਗੇ। ਸਿਆਣਾ ਕਿਹਨੂੰ ਕਹਿਣਗੇ? ਜਿਹੜਾ ਲੈਚੀਆਂ ਬਣਾ ਕੇ ਦੇ ਰਿਹਾ, ਫੂਕਾਂ ਮਾਰ ਕੇ ਦੇ ਰਿਹਾ, ਜਿਹੜਾ ਅੰਧ ਵਿਸ਼ਵਾਸ ਫੈਲਾ ਰਿਹਾ ਤੇ ਸਾਡੇ ਅੰਧ ਵਿਸ਼ਵਾਸ ਦੇ ਸਿਰ ਤੇ ਕਮਾਈ ਕਰ ਰਿਹਾ, ਸਾਨੂੰ ਲੁੱਟ ਰਿਹਾ। ਕਿਉਂਕਿ ਅਸੀਂ ਜਿੱਥੇ ਸਾਡੀ ਅਕਲ ਖੜੀ ਹੈ ਉੱਥੋਂ ਹੀ ਸੋਚਣਾ ਚਾਹੁੰਦੇ ਹਾਂ, ਇੱਥੇ ਹੀ ਸਾਰੀ ਗੜਬੜ ਹੈ। ਸੋ ਮੈਂ ਬੇਨਤੀ ਇਹ ਕਰਨ ਲਈ ਇਹ ਵੀਡੀਓ ਬਣਾ ਰਿਹਾ ਵੀ ਦੋਸਤੋ, ਅੰਧ ਵਿਸ਼ਵਾਸਾਂ ਦੇ ਵਿੱਚੋਂ ਆਪਾਂ ਬਾਹਰ ਆਈਏ। ਪਿਛਲੇ ਟਾਈਮ 'ਚ ਕਈ ਸਾਰੇ ਇਦਾਂ ਦੇ ਕੇਸ ਪੰਜਾਬ 'ਚ ਹੋਏ ਨੇ, ਆ ਇੱਕ ਦੋ ਮਹੀਨੇ ਪਹਿਲਾਂ ਦੇ ਵਿੱਚ, ਜਿੱਥੇ ਅੰਧ ਵਿਸ਼ਵਾਸਾਂ ਕਾਰਨ ਬੰਦਿਆਂ ਨੂੰ ਮਾਰਿਆ ਗਿਆ। ਇੱਕ ਆ ਪਿੱਛੇ ਜਿਹਾ ਤੁਸੀਂ ਕੇਸ ਸੁਣਿਆ ਹੋਣਾ, ਇੱਕ ਪਾਸਟਰ ਹੀ ਸੀਗਾ, ਅਖੌਤੀ ਕਹਿ ਸਕਦੇ ਹਾਂ। ਇੱਥੇ ਬਹੁਤ ਸਾਰੇ ਪਾਸਟਰ ਐਸੇ ਵੀ ਨੇ ਜਿਹੜੇ ਚੰਗੇ ਬੰਦੇ ਨੇ, ਜਿਹੜੇ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਕਰਦੇ। ਤਾਂ ਉਹਨੇ ਕੀ ਕੀਤਾ, ਉਸ ਵਿਅਕਤੀ ਨੇ ਕੀ ਕੀਤਾ, ਉਹਨੇ ਅੰਧ ਵਿਸ਼ਵਾਸ ਫੈਲਾ ਕੇ ਤੇ ਮੁੰਡਾ ਹੀ ਮਾਰਤਾ ਇੱਕ ਪਰਿਵਾਰ ਦਾ, ਇੱਕੋ ਇੱਕ ਮੁੰਡਾ। ਪਿੱਛੇ ਖਬਰ ਡੇਢ ਕੁ ਮਹੀਨਾ ਪਹਿਲਾਂ ਆਈ ਹੈ। ਆਪਣੇ ਦੇਸ਼ ਦੇ ਵਿੱਚ ਤਾਂਤਰਿਕਾਂ ਮਗਰ ਲੱਗ ਕੇ, ਜਿਹੜੇ ਤਾਂਤਰਿਕ ਨੇ ਪੁੱਛਾਂ ਪੱਛਾਂ ਦੇਣ ਵਾਲੇ ਲੋਕ ਬਹੁਤ ਗਲਤ ਕੰਮ ਕਰ ਦਿੰਦੇ ਨੇ। ਇੱਥੋਂ ਤੱਕ ਕਿ ਤਾਂਤਰਿਕਾਂ ਨੇ ਕਈਆਂ ਦੀਆਂ ਬਲੀਆਂ ਤੱਕ ਦਵਾਈਆਂ, ਇਹ ਖਬਰਾਂ ਹੁਣ ਤੱਕ ਆਉਂਦੀਆਂ। ਪੂਰੇ ਭਾਰਤ ਦੇਸ਼ ਦੀ ਗੱਲ ਕਰੀਏ, ਅੰਧ ਵਿਸ਼ਵਾਸ 'ਚ ਸਾਰਾ ਦੇਸ਼ ਜਕੜਿਆ ਪਿਆ ਤੇ ਇਹੋ ਜਿਹੇ ਜਿਹੜੇ ਨੇ ਉਹ ਆਪਦੇ ਮਗਰ ਲਾ ਲੈਂਦੇ ਨੇ। ਵੇਖੋ, ਜਦੋਂ ਪਤਾ ਹੋਵੇ ਕਿ ਆਹ ਬੰਦਾ ਐਦਾਂ ਮਗਰ ਲੱਗ ਸਕਦਾ ਤੇ ਉਹਨੂੰ ਫਿਰ ਲਾਇਆ ਜਾਂਦਾ। ਬੜਿਆਂ ਨੇ ਇਹੋ ਜਿਹਿਆਂ ਨੇ ਆਪਦੀ ਜ਼ਿੰਦਗੀ ਆਨੰਦਮਈ ਲਗਜ਼ਰੀ ਬਣਾਈ ਹੋਈ ਆ ਲੋਕਾਂ ਦੇ ਅੰਧ ਵਿਸ਼ਵਾਸਾਂ ਦਾ ਫਾਇਦਾ ਉਠਾ ਕੇ। ਇੱਥੇ ਬੜੇ ਡੇਰੇ ਨੇ, ਇੱਥੇ ਬੜੇ ਅੱਡੇ ਨੇ ਇਹੋ ਜਿਹੇ ਜਿੱਥੇ ਲੋਕਾਂ ਨੂੰ ਸੁਪਨੇ ਵੇਚੇ ਜਾਂਦੇ ਨੇ, ਜਿੱਥੇ ਲੋਕਾਂ ਨੂੰ ਝੂਠ ਵੇਚੇ ਜਾਂਦੇ ਨੇ, ਅੰਧ ਵਿਸ਼ਵਾਸ ਵੇਚੇ ਜਾਂਦੇ ਨੇ। ਕੋਈ ਵੀ ਫਾਇਦਾ ਲੋਕਾਂ ਦਾ ਉੱਥੇ ਜਾ ਕੇ ਨਹੀਂ ਹੁੰਦਾ। ਮੁਫਤ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਤੇ ਜਾ ਕੇ ਲੋਕ ਸਾਰਾ ਸਾਰਾ ਦਿਨ ਕੰਮ ਕਰਦੇ ਆ, ਉਹਨਾਂ ਨੂੰ ਨਾ ਦਿਹਾੜੀ ਨਾ ਮਜ਼ਦੂਰੀ ਕੁਝ ਨਹੀਂ ਦਿੱਤਾ ਜਾਂਦਾ। ਉਹਨਾਂ ਨੂੰ ਸੇਵਾ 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 ਦੇ ਨਾਂ ਤੇ ਮੁਫਤ ਦੇ ਵਿੱਚ ਉਹ ਆਪਦੇ ਖੇਤਾਂ ਦੇ ਵਿੱਚ, ਆਪਦੇ ਕੰਮਾਂ ਦੇ ਵਿੱਚ ਲਾਈ ਰੱਖਦੇ ਨੇ ਜਿੱਥੇ ਉਹ ਜਾਂਦੇ ਨੇ। ਮੈਂ ਨਹੀਂ ਕਹਿੰਦਾ ਜਾਓ ਨਾ, ਮੈਂ ਕਹਿੰਦਾ ਸੋਚੋ, ਜਿਹੜਾ ਅੰਧ ਵਿਸ਼ਵਾਸ ਹੈ ਉੱਥੇ ਨਾ ਜਾਓ। ਪਛਾਣੋ ਅੰਧ ਵਿਸ਼ਵਾਸ ਕੀ ਹੈ। ਜਿਹੜਾ ਜਿਹੜਾ ਵੀ ਕੋਈ ਇਹੋ ਜਿਹੇ ਅੱਜ ਦੇ ਦੌਰ 'ਚ ਤੁਹਾਨੂੰ ਭਰਮਾਉਂਦਾ ਹੈ ਕਿ ਮੈਂ ਤੁਹਾਡੀ ਐਦਾਂ ਚਮਤਕਾਰ ਨਾਲ ਬਿਮਾਰੀ ਠੀਕ ਕਰ ਦੂੰਗਾ, ਆਹ ਕਰ ਦੂੰਗਾ, ਉਹ ਕਰ ਦੂੰਗਾ, ਤੁਹਾਡੇ ਦੁੱਖ ਕੱਟ ਦੂੰਗਾ, ਤੁਹਾਡਾ ਮੁਕੱਦਮਾ ਮੈਂ ਜਿਤਾ ਦੂੰਗਾ, ਉਹ ਸਾਰਾ ਗਪੌੜ ਹੈ। ਆਹ ਟੀਵੀਆਂ ਤੇ ਆ ਕੇ ਤੜਕੇ ਹੀ ਬਹਿ ਜਾਂਦੇ ਨੇ, ਆਹ ਫਲਾਣਾ ਬੰਗਾਲੀ ਬਾਬਾ, ਢਿਮਕਾ ਬਾਬਾ, ਸੌਂਕਣ ਤੋਂ ਛੁਟਕਾਰਾ ਪਾਓ, ਮਨ ਚਾਹਿਆ ਹੱਲ ਪਾਓ ਤੇ ਵਿਰੋਧੀ ਨੂੰ ਦਾ ਘੋਗਾ ਚਿੱਤ ਕਰੋ। ਇਹੋ ਜਿਹੇ ਇਸ਼ਤਿਹਾਰ ਚੈਨਲਾਂ ਤੇ ਦਿੱਤੇ ਜਾਂਦੇ ਨੇ। ਖਬਰਾਂ ਵਾਲੇ ਚੈਨਲ, ਉਹ ਚੈਨਲ ਜਿਨ੍ਹਾਂ ਦੇ ਪੱਤਰਕਾਰ ਕਿਸੇ ਹੋਰ ਨੂੰ ਤਾਂ ਆਟੋ ਬਾਲ ਕੱਢਦੇ ਨੇ ਸਵਾਲ ਕਰ ਕਰਕੇ ਵੀ ਤੁਸੀਂ ਇੱਥੇ ਗਲਤ ਕਿਉਂ ਕਿਹਾ, ਤੁਸੀਂ ਗੁੰਮਰਾਹ ਕਿਉਂ ਕੀਤਾ ਤੁਸੀਂ, ਤੇ ਉਹਨਾਂ ਦੇ ਆਪ ਦੇ ਚੈਨਲ ਦੇ ਉੱਪਰ ਮਸ਼ਹੂਰੀ ਗੁੰਮਰਾਹ ਕਰਨ ਵਾਲੀ ਚੱਲ ਰਹੀ ਹੁੰਦੀ ਆ। ਪਤਾ ਹੁੰਦਾ ਚੈਨਲ ਵਾਲਿਆਂ ਨੂੰ ਵੀ ਅਸੀਂ ਜਿਹਦੇ ਤੋਂ ਪੈਸੇ ਲੈ ਕੇ ਇਹ ਚਮਤਕਾਰਾਂ ਵਾਲੀ ਮਸ਼ਹੂਰੀ ਚਲਾ ਰਹੇ ਹਾਂ, ਇਹ ਬਿਲਕੁਲ ਝੂਠ ਆ, ਇਹ ਠੱਗੀ ਆ, ਪਰ ਫਿਰ ਵੀ ਉਹ ਚੈਨਲ ਚਲਾਈ ਜਾਂਦੇ ਨੇ। ਹੁਣ ਤੁਸੀਂ ਦੱਸੋ ਕੀ ਕਰੋਗੇ? ਮੈਂ ਤਾਂ ਬੇਨਤੀ ਲਾਸਟ ਤੇ ਇਹੀ ਕਰਨੀ ਚਾਹੂੰਗਾ, ਇਹਦੇ ਨਾਲ ਤਾਂ ਜੋ ਅੰਜਾਮ ਸੀ ਉਹ ਗਿਆ ਹੋ, ਅੱਗੇ ਤੋਂ ਥੋੜਾ ਜਿਹਾ ਆਪਾਂ ਸੁਚੇਤ ਹੋਈਏ। ਬੜੇ ਇੱਥੇ ਇਹੋ ਜਿਹੇ ਆਏ ਫਿਰਦੇ ਨੇ ਜਿਹੜੇ ਥੋਕ ਦੇ ਭਾਅ ਦੇ ਵਿੱਚ ਅੰਧ ਵਿਸ਼ਵਾਸਾਂ 'ਚ ਲਪੇਟ ਕੇ ਸੁਪਨੇ ਵੇਚਦੇ ਨੇ, ਲੁੱਟਦੇ ਨੇ, ਗੁੰਮਰਾਹ ਕਰਦੇ ਨੇ, ਆਰਥਿਕ, ਮਾਨਸਿਕ, ਸਰੀਰਕ ਸ਼ੋਸ਼ਣ ਕਰਦੇ ਨੇ, ਲੁੱਟ ਕਰਦੇ ਨੇ। ਉਹਨਾਂ ਤੋਂ ਬਚਣ ਦੀ ਲੋੜ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।